ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਮੀਤ ਕੌਰ ਗਿੱਲ ਆ। ਅੱਜ ਮੈਂ ਆਪ ਜੀ ਨੂੰ ਭਗਤ ਕਬੀਰ ਜੀ ਦੇ ਬਾ- ਦੇ ਜੀਵਨੀ ਬਾਰੇ ਸੁਣਾਵਾਂਗੀ। ਮਾਤਾ ਜੀ ਦਾ ਨਾਮ ਮਾਤਾ ਨੀਮਾ ਜੀ, ਪਿਤਾ ਜੀ ਭਾਈ ਨੀਰੂ ਜੀ। ਜਨਮ ਮਿਤੀ ਜੇਠ ਸੁਦੀ ਪੰਦਰਾਂ ਸੰਮਤ ਚੌਦਾਂ ਸੌ ਪਚਵੰਜਾ ਬਿਕਰਮੀ। ਜਨਮ ਸਥਾਨ ਬਨਾਰਸ, ਭਾਰਤ। ਜਦੋਂ ਭਗਤ ਕਬੀਰ ਜੀ ਦਾ ਜਨਮ ਹੋਇਆ, ਉਸ ਸਮੇਂ ਭਾਰਤ ਦੇ ਧਾਰਮਿਕ ਖੇਤਰ ਵਿੱਚ ਕਰਮ ਕਾਂਡਾਂ, ਪਖੰਡਾਂ, ਅੰਧ ਵਿਸ਼ਵਾਸਾਂ ਅਤੇ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਪੇਖਾਂ ਦਾ ਬੋਲਬਾਲਾ ਸੀ। ਪੁਜਾਰੀ ਲੋਕ ਆਮ ਜਨਤਾ ਨੂੰ ਸਵਰਗਾਂ, ਬਹਿਸ਼ਤਾਂ ਦੇ ਲਾਲਚ ਅਤੇ ਨਰਕਾਂ, ਦੋਜ਼ਖਾਂ ਦੇ ਡਰ ਦਿੰਦੇ ਸਨ। ਵਰਨ ਵਿਵਸਥਾ ਨੇ ਸਮਾਜ ਨੂੰ ਚਾਰ ਮੁੱਖ ਸ਼੍ਰੇਣੀਆਂ, ਬ੍ਰਾਹਮਣ, ਖੱਤਰੀ, ਵੈਸ਼ਨੋ ਤੇ ਸ਼ੂਦਰ ਵਿੱਚ ਵੰਡਿਆ ਜਾ- ਜਾਂਦਾ ਸੀ। ਉਹਨਾਂ ਨੇ ਅਖੌਤੀ ਬ੍ਰਾਹਮਣਾਂ ਨੂੰ ਬੜੀ ਨਿਡਰਤਾ ਨਾਲ ਵੰਗਾਰਿਆ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨੀ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਾਹਮਣ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਜਿਹੇ ਸਮੇਂ ਕੁਝ ਮਹਾਂਪੁਰਖਾਂ ਨੇ ਦਲੇਰੀ ਵਿਖਾਈ ਅਤੇ ਕਰਮ ਕਾਂਡਾਂ ਅਤੇ ਅੰਧ ਵਿਸ਼ਵਾਸਾਂ ਨੂੰ ਨਕਾਰਿਆ। ਜਾਤ ਪਾਤ ਦੇ ਵਿਤਕਰੇ ਵਿਰੁੱਧ ਰੋਸ ਜ਼ਾਹਰ ਕੀਤਾ ਅਤੇ ਪ੍ਰੇਮ ਅਤੇ ਨਾਮ ਸਿਮਰਨ ਨੂੰ ਪ੍ਰਭੂ ਭਗਤੀ ਦਾ ਮਾਰਗ ਦੱਸਿਆ। ਇਹ ਮਹਾਂਪੁਰਖ ਭਗਤ ਕਰਕੇ ਪ੍ਰਸਿੱਧ ਹੋਏ। ਭਗਤ ਕਬੀਰ ਜੀ ਭਗਤੀ ਲਹਿਰ ਦੇ ਇੱਕ ਬੜੇ ਪ੍ਰਸਿੱਧ ਪ੍ਰਤਿਭਾਸ਼ਾਲੀ ਸਮਾਜ ਸੁਧਾਰਕ ਅਤੇ ਭਗਤੀ ਲਹਿਰ ਨੂੰ ਸਿਖਰ ਅਤੇ ਸਮਰੱਥਾ ਪ੍ਰਦਾਨ ਕਰਨ ਵਾਲੇ ਭਗਤ ਸਨ। ਆਪ ਜੀ ਦਾ ਵਿਆਹ ਮਾਤਾ ਲੋਈ ਜੀ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਕਮਾਲ ਨਾਂ ਦਾ ਪੁੱਤਰ ਤੇ ਕਮਾਲੀ ਨਾਂ ਦੀ ਧੀ ਦਾ ਜਨਮ ਹੋਇਆ। ਜਦ ਸਿਕੰਦਰ ਲੋਧੀ ਸੰਮਤ ਪੰਦਰਾਂ ਸੌ ਸੰਤਾਲੀ ਵਿੱਚ ਬਨਾਰਸ ਆਇਆ, ਤਦ ਭਗਤ ਕਬੀਰ ਜੀ ਨੂੰ ਕੁਝ ਅਖੌਤੀ ਧਾਰਮਿਕ ਆਗ- ਆਗੂਆਂ ਦੀ ਤੰਗ ਦ੍ਰਿਸ਼ਟੀ ਕਰਕੇ ਬਹੁਤ ਕਸ਼ਟ ਦਿੱਤੇ ਗਏ, ਜਿਸ ਦਾ ਜ਼ਿਕਰ ਭਗਤ ਕਬੀਰ ਜੀ ਨੇ ਗੋਂਡ ਰਾਗ ਵਿੱਚ ਉਚਾਰਨ ਕੀਤੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੱਠ ਸੌ ਸੱਤਰ ਉੱਪਰ ਦਰਜ ਸ਼ਬਦ ਵਿੱਚ ਇਸ ਤਰ੍ਹਾਂ ਕੀਤੇ ਹੈ। ਭੁਜਾ ਬਾਂਧ ਬਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ। ਹਸਤੀ ਪਾਗ ਕੈ ਚੀਸਾ ਮਾਰੈ, ਇਆ ਮੂਰਤ ਕੈ ਹੋ ਬਲਿਹਾਰੈ। ਭਾਵ ਮੇਰੇ ਬਾਂਹ ਬੰਨ੍ਹ ਕੇ ਟੇਮ ਵਾਂਗ ਮੈਨੂੰ ਇਹਨਾਂ ਲੋਕਾਂ ਨੇ ਹਾਥੀ ਅੱਗੇ ਸੁੱਟ ਦਿੱਤਾ। ਮਹਾਵਤ ਨੇ ਗੁੱਸੇ ਵਿੱਚ ਆ ਕੇ ਹਾਥੀ ਦੇ ਸਿਰ ਉੱਤੇ ਚੋਟ ਮਾਰੀ, ਪਰ ਹਾਥੀ ਮੈਨੂੰ ਪੈਰਾਂ ਹੇਠ ਲਿਤਾੜਨ ਦੀ ਬਜਾਏ ਚੀਕਾਂ ਮਾਰ ਕੇ ਹੋਰ ਪਾਸੇ ਭੱਜਦਾ ਹੈ, ਜਿਵੇਂ ਆਖਦਾ ਹੋਵੇ ਕਿ ਮੈਂ ਸਦਕੇ ਹਾਂ ਇਸ ਸੋਹਣੇ ਬੰਦੇ ਤੋਂ। ਪੁਜਾਰੀ ਵਰਗ ਨੇ ਇਹ ਮਨੌਤ ਪ੍ਰਚਲਿਤ ਕੀਤੀ ਹੋਈ ਸੀ ਕਿ ਕਾਸ਼ੀ ਵਿੱਚ ਮਰਨ ਵਾਲੇ ਦੀ ਮੁਕਤੀ ਮਿਲਦੀ ਹੈ ਅਤੇ ਮਗਹਰ ਵਿੱਚ ਮਰਨ ਵਾਲੇ ਦੀ ਗਤੀ ਨਹੀਂ ਹੁੰਦੀ। ਇਸ ਦਾ ਖੰਡਨ ਕਰਨ ਲਈ ਭਗਤ ਕਬੀਰ ਜੀ ਆਪਣਾ ਸਰੀਰ ਛੱਡਣ ਤੋਂ ਕੁਝ ਸਮਾਂ ਪਹਿਲਾਂ ਮਗਹਰ, ਜੋ ਗੋਰਖਪੁਰ ਤੋਂ ਪੱਛਮ ਵੱਲ ਪੰਦਰਾਂ ਮੀਲ ਦੂਰ ਤੇ ਹੈ, ਵਿੱਚ ਜਾ ਕੇ ਵਸ ਗਿਆ। ਪੁਜਾਰੀ ਵਰਗ ਵੱਲੋਂ ਪਏ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਖੰਡਨ ਲਈ ਉਹਨਾਂ ਇਹ ਸ਼ਬਦ ਉਚਾਰਨ ਕੀਤੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਤਿੰਨ ਸੌ ਛੱਬੀ ਉੱਪਰ ਦਰਜ ਹੈ। ਜੋ ਜਲ ਛੋੜ ਬਾਰ ਪਿਓ ਮੀਨਾ, ਪੂਰਬ ਜਨਮ ਹੋ ਤਪ ਕਾ ਹੀਨਾ। ਅਬ ਕੋ ਰਾਮ ਕਵਣ ਗਤ ਮੋਰੀ, ਤਜੀ ਲੈ ਬਨਾਰਸ ਪਈ ਥੋਰੀ। ਰਹਾਉ। ਸਗਲ ਜਨ ਸਿਵ ਪੂਰੀ ਗਵਾਇਆ, ਮਰਤੀ ਪਰ ਮਗਹਰ ਉਠ ਆਇਆ। ਭਗਤ ਕਬੀਰ ਜੀ ਪਹਿਲੇ ਭਗਤ ਸਨ ਜੋ ਯੋਧਿਆਂ ਵਾਲੇ ਸੁਭਾਅ ਦੇ ਮਾਲਕ ਸਨ। ਆਪ ਨਿਧੜਕ ਹੋ ਕੇ ਗਰੀਬਾਂ ਦੀ ਖਾਤਰ ਲੋੜ ਬਾਰੇ ਪ੍ਰਚਾਰ ਕਰਦੇ ਸਨ। ਆਪ ਜੀ ਵੱਲੋਂ ਉਚਾਰਨ ਕੀਤੇ ਸ਼ਬਦ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ, ਇਸ ਗੱਲ ਦਾ ਗਵਾਹੀ ਹੈ। ਭਗਤ ਕਬੀਰ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਨ੍ਹਾਂ ਪੰਦਰਾਂ ਭਗਤਾਂ ਦੀ ਬਾਣੀ ਹੈ, ਉਹਨਾਂ ਵਿੱਚ ਉਚਾਰਨ ਉਹਨਾਂ ਵਿੱਚ ਭਗਤ ਕਬੀਰ ਜੀ ਦੀ ਬਾਣੀ ਸਭ ਤੋਂ ਵਧੇਰੇ ਹੈ। ਉਹਨਾਂ ਨੇ ਸਤਾਰਾਂ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨਾਂ ਦੇ ਸ਼ਬਦ ਸ਼ਲੋਕ ਵਾਰ ਕੀਤੀ ਅਤੇ ਬਾਵਨ ਖੱਤਰੀ ਦਰਜ ਹਨ। ਇਸ ਤੋਂ ਇਲਾਵਾ ਵੀ ਭਗਤ ਕਬੀਰ ਜੀ ਦੀ ਬਾਣੀ ਦੇ ਕਈ ਗ੍ਰੰਥ ਮਿਲਦੇ ਹਨ, ਪਰ ਉਹਨਾਂ ਦੀ ਪ੍ਰਮਾਣਿਕ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਹੀ ਹੈ। ਭਗਤ ਕਬੀਰ ਜੀ ਦੀ ਵਿਚਾਰਧਾਰਾ। ਭਗਤ ਕਬੀਰ ਜੀ ਨੇ ਸੱਚ ਦਾ ਪ੍ਰਚਾਰ ਕੀਤਾ। ਆਪ ਜੀ ਨੇ ਇੱਕ ਨਿਰਾਕਾਰ ਪ੍ਰਭੂ ਵਿੱਚ ਵਿਸ਼ਵਾਸ, ਸ੍ਰਿਸ਼ਟੀ ਰਚਨਾ, ਪ੍ਰਭੂ ਦੀ ਰਜ਼ਾ, ਪ੍ਰਭੂ ਪ੍ਰੀਤ, ਨਾਮ ਸਿਮਰਨ, ਨਿਰਮਲ ਆਚਰਣ, ਮਨੁੱਖੀ ਏਕਤਾ, ਮਾਇਆ, ਵਿਸ਼ੇ ਵਿਕਾਰ, ਕਰਮ ਕਾਂਡ, ਤੀਰਥ ਇਸ਼ਨਾਨ, ਜਪ ਜਪ ਤਪ, ਮੂਰਤੀ ਪੂਜਾ, ਧਾਰਮਿਕ ਪੇਖਾਂ, ਸਵਰਗ ਨਰਕ, ਜਾਤ ਪਾਤ, ਅਮੀਰ ਗਰੀਬ ਦਾ ਵਿਤਕਰਾ, ਸੂਰਬੀਰਤਾ, ਵਿਕਾਰਾਂ ਨਾਲ ਯੁੱਧ, ਜ਼ੁਲਮਾਂ ਵਿਰੁੱਧ ਯੁੱਧ ਆਦਿ ਵਿਸ਼ੇ ਵਿਸ਼ਿਆਂ ਉੱਪਰ ਬਾਣੀ ਦੀ ਰਚਨਾ ਕੀਤੀ ਹੈ। ਸਿੱਖਿਆ। ਭਗਤ ਕਬੀਰ ਜੀ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਸੱਚ ਦਾ ਮਾਰਗ ਉੱਤੇ ਚੱਲਣਾ ਚਾਹੀਦਾ ਹੈ, ਕਦੇ ਵੀ ਜ਼ੁਲਮ ਅੱਗੇ ਝੁਕਣਾ ਨਹੀਂ ਚਾਹੀਦਾ ਅਤੇ ਸਾਰੇ ਜੀਵਾਂ ਅੰਦਰ ਉਸ ਪਰਮਾਤਮਾ ਦੀ ਜੋਤ ਮਹਿਸੂਸ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।